satnam waheguru Sahib ji. ਅਸਾੜ ਤਪੰਦਾ ਤਿਸ ਲੱਗੇ, ਹਰ ਨਾਉ ਨ ਜਿਨਾ ਪਾਸ। ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਦੂਏ ਭਾਏ ਬਿਗੁਚੀਐ, ਗਲ ਪਈ ਸੀ ਜਮ ਕੀ ਫਾਸ। ਜੇਹਾ ਬੀਜੇ ਸੋ ਲੁਣੇ, ਮੱਥੇ ਜੋ ਲਿਖਿਆਸ। ਰੈਣ ਬਿਹਾਣੀ ਪਛੋਤਾਣੀ, ਉਠ ਚਲੀ ਗਈ ਨਿਰਾਸ਼। ਜਿਨ ਕੋ ਸਾਧੂ ਭੇਟੀਐ, ਸੋ ਦਰਗਹਿ ਹੋਏ ਖਲਾਸ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਅਸਾੜ ਸੁਹੰਦਾ ਤਿਸ ਲੱਗੈ, ਜਿਸ ਮਨ ਹਰ ਚਰਨ ਨਿਵਾਸ। ਅਸਾੜ ਸੁਹੰਦਾ ਤਿਸ ਲੱਗੇ, ਜਿਸ ਮਨ ਹਰ ਚਰਨ ਨਿਵਾਸ। ਸੋ ਆਓ ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਜੀ ਖਾਸ ਰੂਪ khalsa ਸਾਧ ਸੰਗਤ ਜੀਓ, ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਕਲਗੀਧਰ ਦਸ਼ਮੇਸ਼ ਪਿਤਾ ਦੀ ਬਖਸ਼ਿਸ਼ ਗੁਰਫਤਿਹ ਪ੍ਰਵਾਨ ਕਰੋ ਜੀ। Waheguru ji ਕਾ khalsa, waheguru ji ਕੀ ਫਤਿਹ। ਸੋ ਆਓ ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀਓ, ਜਿੱਥੇ ਅੱਜ ਅਸਾੜ ਦਾ ਮਹੀਨਾ ਚੜ੍ਹਿਆ ਹੈ, ਤੇ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਪਾਵਨ ਉਪਦੇਸ਼ ਜੋ 12 ਮਾਝ ਵਿੱਚ ਹਨ ਸਾਡੇ ਵਾਸਤੇ। ਇਸ ਮਹੀਨੇ ਦੇ ਵਿੱਚ ਪਾਤਸ਼ਾਹ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰਦੇ ਨੇ, ਆਓ ਰਲ ਮਿਲ ਕੇ ਸਤਸੰਗਤ ਦੇ ਰੂਪ ਵਿੱਚ ਆਪਾਂ ਸਭ ਨੇ ਸਤਿਗੁਰ ਦੇ ਪਾਵਨ ਉਪਦੇਸ਼ਾਂ ਦੀ vichar ਕਰਨ ਦਾ ਯਤਨ ਕਰਨਾ ਹੈ। ਸਤਿਗੁਰੂ ਪਾਤਸ਼ਾਹ ਮਿਹਰ ਭਰਿਆ ਹੱਥ ਸਿਰ ਤੇ ਰੱਖ ਕਰਕੇ ਆਪਣੇ ਉਪਦੇਸ਼ਾਂ ਦੀ vichar ਆਪ ਕਰਵਾ ਰਹੇ ਹਨ। ਤੁੱਛ ਬੁੱਧੀ ਹੈ। ਤੇ ਸਤਸੰਗਤ ਜੀਓ, ਪਾਤਸ਼ਾਹ ਦੇ ਪਾਵਨ ਬਚਨ, ਅਸਾੜ ਤਪੰਦਾ ਤਿਸ ਲੱਗੈ, ਅਸਾੜ ਤਪੰਦਾ ਤਿਸ ਲੱਗੈ, ਹਰ ਨਾਉ ਨ ਜਿੰਨਾ ਪਾਸ। ਇਹ ਸਾੜ ਦੇ ਮਹੀਨੇ ਪਾਤਸ਼ਾਹ ਜੀ ਕਹਿੰਦੇ ਨੇ, ਜਿੱਥੇ ਬਾਹਰੀ ਤੌਰ ਤੇ ਅੱਤ ਦੀ ਗਰਮੀ ਹੈ, ਉੱਥੇ ਅੰਦਰੂਨੀ ਤੌਰ ਤੇ ਸਾਡਾ ਜਿਹੜਾ ਹਿਰਦਾ ਰੂਪੀ ਘਰ ਹੈ, ਸਾਡਾ ਜਿਹੜਾ ਹਿਰਦਾ ਰੂਪੀ ਕੜਾਹਾ ਹੈ, ਉਹ ਤ੍ਰਿਸ਼ਨਾ ਦੀ ਅੱਗ ਵਿੱਚ, ਈਰਖਾ ਦਵੈਸ਼ ਦੀ ਅੱਗ ਵਿੱਚ, ਅਗਿਆਨਤਾ ਵਸ ਹਰ ਵੇਲੇ ਸੜਦਾ ਬਲਦਾ ਰਹਿੰਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਅਸਾੜ ਤਪੰਦਾ ਤਿਸ ਲੱਗੇ। ਇਹ ਅਸਾੜ ਦਾ ਮਹੀਨਾ ਜਿਹੜਾ ਹੈ, ਇਹ ਉਹਨਾਂ ਵਾਸਤੇ ਤਪਦਾ ਹੈ। ਕਿਹਨਾਂ ਵਾਸਤੇ? ਹਰ ਨਾਉ ਨਾ ਜਿੰਨਾ ਪਾਸ, ਜਿਨ੍ਹਾਂ ਜੀਵਾਂ ਦੇ ਕੋਲ ਆਪਣੇ guru ਪਿਤਾ ਪਰਮਾਤਮਾ ਦਾ ਨਾਮ, ਆਪਣੇ guru ਪਿਤਾ ਪਰਮਾਤਮਾ ਦਾ simran, ਆਪਣੇ guru ਪਿਤਾ ਪਰਮਾਤਮਾ ਦੀ ਬੰਦਗੀ, ਆਪਣੇ guru ਪਿਤਾ ਪਰਮਾਤਮਾ ਦਾ ਗਿਆਨ ਜਿਨ੍ਹਾਂ ਦੇ ਕੋਲ ਨਹੀਂ ਹੈ, ਉਹ ਹਰ ਵੇਲੇ ਉਹਨਾਂ ਦਾ ਹਿਰਦਾ ਰੂਪੀ ਘਰ ਜਿਹੜਾ ਹੈ ਤ੍ਰਿਸ਼ਨਾ ਦੀ ਅੱਗ ਵਿੱਚ, ਈਰਖਾ ਦਵੈਸ਼ ਦੀ ਅੱਗ ਵਿੱਚ ਸੜਦਾ ਬਲਦਾ ਰਹਿੰਦਾ ਹੈ। ਤੇ ਸਤਸੰਗਤ ਜੀ, ਉਹ ਪਾਤਸ਼ਾਹ ਕਹਿੰਦੇ ਨੇ, ਜਗ ਜੀਵਨ ਪੁਰਖ ਤਿਆਗ ਕੈ ਮਾਨਸ ਸੰਧੀ ਆਸ। ਉਹ ਜਗਤ ਪਿਤਾ ਪਰਮਾਤਮਾ ਸਭ ਜੀਵਾਂ ਤੇ ਬਖਸ਼ਿਸ਼ ਕਰਨ ਵਾਲਾ, ਸਭ ਜੀਵਾਂ ਦੀ ਸੰਭਾਲ ਕਰਨ ਵਾਲਾ, ਜਿਸ ਮਾਲਕ ਪਰਮਪਿਤਾ ਪਰਮਾਤਮਾ ਨੂੰ ਭੁੱਲ ਕੇ ਇਹ ਜੀਵ ਜਿਹੜਾ ਹੈ, ਮਨੁੱਖੀ ਜੀਵ ਜਿਹੜਾ ਹੈ, ਮਾਨਸ ਸੰਧੀ ਆਸ, ਸੰਸਾਰੀ ਬੰਦਿਆਂ ਦੀ ਆਸਾਂ ਲਾਈ ਬੈਠਾ ਹੈ। ਆਪਣੇ guru ਪਿਤਾ ਪਰਮਾਤਮਾ ਨੂੰ ਭੁੱਲ ਕੇ, ਉਹਨੂੰ ਵਿਸਾਰ ਕੇ, ਜਗਤ ਨੂੰ ਜੀਵਨ ਦੇਣ ਵਾਲੇ ਦਾਤੇ ਨੂੰ ਭੁੱਲ ਕੇ ਮਨੁੱਖਾਂ ਤੇ ਆਸ ਲਾਈ ਬੈਠਾ ਹੈ। ਜਿੱਥੇ ਪੰਚਮ ਪਾਤਸ਼ਾਹ ਦੇ ਪਾਵਨ ਉਪਦੇਸ਼ ਆਪਾਂ ਸੁਖਮਨੀ ਸਾਹਿਬ ਦੇ ਜਾਪ ਵਿੱਚ ਪੜ੍ਹਦੇ ਹਾਂ, ਪਾਤਸ਼ਾਹ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰਦੇ ਨੇ, ਮਾਨਵ ਕੀ ਟੇਕ ਬਿਰਥੀ ਸਭ ਜਾਨ। ਕਿਸੇ ਬੰਦੇ ਦੀ ਟੇਕ, ਕਿਸੇ ਬੰਦੇ ਦਾ ਆਸਰਾ ਸਭ ਵਿਅਰਥ ਹੈ। ਮਾਨਵ ਕੀ ਟੇਕ ਬਿਰਥੀ ਸਭ ਜਾਨ, ਕਿਉਂਕਿ ਦੇਵਨ ਕੋ ਏਕੇ ਭਗਵਾਨ। ਇੱਕ ਪਰਮਪਿਤਾ ਪਰਮਾਤਮਾ ਜਿਹੜਾ ਅਕਾਲ ਪੁਰਖ ਹੈ, ਸਭ ਨੂੰ ਦਾਤਾਂ ਦੇਣ ਵਾਲਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦਿੰਦੇ ਤੋੜ ਨਾ ਆਵੀ, ਅਗਣਤ ਭਰੇ ਭੰਡਾਰ। ਉਸ ਮਾਲਕ ਨੂੰ ਭੁੱਲ ਕੇ ਮਨੁੱਖ ਦੀ ਆਸ ਲਾਈ ਬੈਠਾ ਹੈ ਜੀ। ਤੇ ਪਾਤਸ਼ਾਹ ਕਹਿੰਦੇ ਨੇ ਸਭ ਵਿਅਰਥ ਹੈ। ਦੂਏ ਭਾਏ ਬਿਗੁਚੀਏ, ਗਲ ਪਈ ਸੀ ਜਮ ਕੀ ਫਾਸ। ਆਪਣੇ guru ਪਿਤਾ ਪਰਮਾਤਮਾ ਨੂੰ ਭੁੱਲ ਕੇ ਦੂਏ ਭਾਏ ਬਿਗੁਚੀਏ, ਆਪਣੇ ਪ੍ਰਭੂ ਪਰਮਪਿਤਾ ਪਰਮਾਤਮਾ ਆਸਰਾ ਛੱਡ ਕੇ ਬੰਦਾ ਹਰ ਵੇਲੇ ਖੁਆਰ ਹੁੰਦਾ ਹੈ, ਖੱਜਲ ਖੁਆਰ ਹੁੰਦਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਇਸ ਤਰ੍ਹਾਂ ਹੈ ਇਸ ਜੀਵ ਦਾ। ਜਿਹੜਾ ਜੀਵ ਪਰਮਪਿਤਾ ਪਰਮਾਤਮਾ ਨੂੰ, ਆਪਣੇ guru ਪਿਤਾ ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਉਹਦਾ ਓਟ ਆਸਰਾ ਨਹੀਂ ਤੱਕਦਾ, ਸੰਸਾਰੀ ਬੰਦਿਆਂ ਤੇ ਆਸਾਂ ਲਾਈ ਬੈਠਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਇਸ ਤਰ੍ਹਾਂ ਉਹਦਾ ਜੀਵਨ ਹੈ, ਗਲ ਪਈ ਸੀ ਜਮ ਕੀ ਫਾਸ, ਜਿਵੇਂ ਕਿਸੇ ਦੇ ਗਲ ਵਿੱਚ ਜਮਾਂ ਦੀ ਫਾਹੀ ਪਈ ਹੋਈ ਹੋਵੇ। ਉਹ ਮਾਲਕ ਨੂੰ ਭੁੱਲ ਕੇ ਸਦਾ ਖੁਆਰ ਹੋਣਾ ਪੈਂਦਾ ਹੈ। ਹਰ ਬਿਸਰਤ ਸਦਾ ਖੁਆਰੀ, ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਉਸ ਪਰਮਪਿਤਾ ਪਰਮਾਤਮਾ ਦਾ ਓਟ ਆਸਰਾ ਤੱਕਣਾ ਹੈ ਜਿਹੜਾ ਇੱਕ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਬਿਸਰ ਨਾ ਜਾਈ। ਉਹਨੂੰ ਨਹੀਂ ਭੁੱਲਣਾ ਜਿਹੜਾ ਸਾਰੇ ਜੀਵਾਂ ਦਾ ਇੱਕੋ ਦਾਤਾ ਹੈ। ਤੇ ਪਾਤਸ਼ਾਹ ਦੇ ਪਾਵਨ ਬਚਨ, ਪਾਤਸ਼ਾਹ ਕਹਿੰਦੇ ਨੇ, ਜੇਹਾ ਬੀਜੇ ਸੋ ਲੁਣੇ, ਮੱਥੇ ਜੋ ਲਖਿਆਸ। ਕੁਦਰਤ ਦਾ, ਵਿਧਾਤੇ ਦਾ ਇਹ ਨਿਯਮ ਹੈ ਕਿ ਜੋ ਬੀਜਦੇ ਹਾਂ ਉਹੀ ਮੱਥੇ ਤੇ ਲਿਖਿਆ ਜਾਂਦਾ ਹੈ। ਜਿਹੜੇ ਜਿਹੜੇ ਕਰਮ ਆਪਾਂ ਕਰਦੇ ਹਾਂ, ਦਿਨ ਰਾਤ ਕਮਾਏ ਅੜੋ, ਦਿਨ ਰਾਤ ਕਮਾਏ ਅੜੋ ਸੋ ਆਇਓ ਮਾਥੇ, ਉਹ ਮੱਥੇ ਤੇ ਲਿਖੇ ਜਾ ਰਹੇ ਨੇ ਲੇਖ। ਜਿਹਾ ਬੀਜੇ ਸੋ ਲੁਣੇ ਮੱਥੇ, ਜੋ ਲਿਖਿਆਸ ਰੈਣ ਬਿਹਾਣੀ ਪਛਤਾਣੀ। ਆਪਣੇ guru ਪਿਤਾ ਪਰਮਾਤਮਾ ਨੂੰ ਭੁੱਲ ਕੇ ਰੈਣ ਬਿਹਾਣੀ ਪਛਤਾਣੀ ਉਮਰ ਬੀਤ ਗਈ, ਉੱਠ ਚਲੀ ਗਈ ਨਿਰਾਸ਼। ਨਿਰਾਸ਼ਾ ਵਿੱਚ ਉਸ ਮਾਲਕ ਪਰਮਪਿਤਾ ਪਰਮਾਤਮਾ ਨੂੰ ਭੁੱਲ ਕੇ ਖੱਜਲ ਖੁਆਰ ਹੋਈਦਾ ਹੈ ਤੇ ਨਿਰਾਸ਼ਾ ਵਿੱਚ ਸਾਡੀ ਜ਼ਿੰਦਗੀ ਜਿਹੜੀ ਹੈ ਬਤੀਤ ਹੋ ਜਾਂਦੀ ਹੈ। ਜਿਨ ਕੋ ਸਾਧੂ ਭੇਟੀਏ, ਜਿਨ ਕੋ ਸਾਧੂ ਭੇਟੀਏ ਸੋ ਦਰਗਹਿ ਹੋਏ ਖਲਾਸ। ਪਾਤਸ਼ਾਹ ਦੇ ਪਾਵਨ ਉਪਦੇਸ਼ ਹਨ, ਜਿਨ ਕੋ ਸਾਧੂ ਭੇਟੀਏ, ਜਿਨ੍ਹਾਂ ਨੂੰ ਆਪਣੇ guru ਪਿਤਾ ਪਰਮਾਤਮਾ ਦਾ ਮਿਲਾਪ ਹੋ ਗਿਆ, ਜਿਹੜੇ ਆਪਣੇ guru ਪਿਤਾ ਪਰਮਾਤਮਾ ਦੇ ਹੁਕਮ ਵਿੱਚ ਚੱਲਦੇ ਨੇ, ਜਿਹੜੇ ਆਪਣੇ guru ਪਿਤਾ ਪਰਮਾਤਮਾ ਇੱਕ ਦਾ ਓਟ ਆਸਰਾ ਤੱਕਦੇ ਨੇ, ਸੋ ਦਰਗਹਿ ਹੋਏ ਖਲਾਸ, ਉਹਨਾਂ ਨੂੰ ਆਦਰ ਮਾਣ ਮਿਲਦਾ ਹੈ, ਦਰਗਾਹ ਵਿੱਚ ਸਤਿਕਾਰ ਮਿਲਦਾ ਹੈ। ਤਾਂ ਸਤਿ ਸੰਗਤ ਜੀ, ਆਪਣੇ guru ਪਿਤਾ ਪਰਮ ਪਿਤਾ ਪਰਮਾਤਮਾ ਦੇ ਚਰਨ ਵਿੱਚ ਰਲ ਮਿਲ ਕੇ ਆਪਾਂ ਸਭ ਨੇ ਬੇਨਤੀ ਕਰਨੀ ਹੈ, ਕਰ ਕਿਰਪਾ ਪ੍ਰਭ ਆਪਣੀ, ਸੱਚਾ ਪਾਤਸ਼ਾਹ ਅਕਾਲ ਪੁਰਖ waheguru ਜੀ ਸਾਡੇ ਤੇ ਕਿਰਪਾ ਕਰੋ। ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ, ਤੇਰੇ ਦਰਸ਼ਨਾਂ ਦੀ ਪਿਆਸ ਲੱਗ ਜਾਏ, ਇਸ ਮਨ ਨੂੰ ਤੇਰੇ ਦਰਸ਼ਨਾਂ ਦੀ ਪਿਆਸ ਲੱਗ ਜਾਏ, ਕਿਉਂਕਿ ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਨਾਨਕ ਦੀ ਅਰਦਾਸ ਹੈ ਤੇਰੇ ਚਰਨਾਂ ਵਿੱਚ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਤੇਰੇ ਤੋਂ ਬਗੈਰ ਹੋਰ ਕਿਸੇ ਦਾ ਮੈਨੂੰ ਓਟ ਆਸਰਾ ਨਹੀਂ, ਇੱਕ ਤੇਰਾ ਹੀ ਓਟ ਆਸਰਾ ਹੈ। ਤੇ ਆਪਣੇ ਦਰਸ਼ਨਾਂ ਦੀ ਤੇਰਿਆਂ ਦੀ ਪਿਆਸ ਲੱਗ ਜਾਵੇ, ਮੇਰੇ ਮਨ ਨੂੰ ਹਰ ਵੇਲੇ ਪਿਆਸ ਲੱਗ ਜਾਵੇ। ਤਾਂ ਸਤਿ ਸੰਗਤ ਜੀ, ਪਾਤਸ਼ਾਹ ਦੇ ਆਖਰ ਵਿੱਚ ਅੰਤਮ ਉਪਦੇਸ਼ ਹਨ, ਅਸਾੜ ਸੁਹੰਦਾ ਤਿਸ ਲੱਗੇ, ਅਸਾੜ ਸੁਹੰਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ। ਇਹ ਸਾੜ ਦਾ ਮਹੀਨਾ ਜਿਹੜਾ ਹੈ ਉਹਨਾਂ ਵਾਸਤੇ ਸੁਹਾਵਣਾ ਹੈ, ਜਿਸ ਮਨ ਹਰ ਚਰਨ ਨਿਵਾਸ, ਜਿਹੜੇ ਆਪਣੇ guru ਪਿਤਾ ਦੇ ਉਪਦੇਸ਼ਾਂ ਨਾਲ ਜੁੜਨਾ ਕਰਦੇ ਨੇ, ਜਿਨ੍ਹਾਂ ਦਾ ਮਨ ਹਰ ਵੇਲੇ ਆਪਣੇ guru ਪਿਤਾ ਪਰਮਾਤਮਾ ਦੇ ਚਰਨਾਂ ਨਾਲ ਜੁੜਿਆ ਰਹਿੰਦਾ ਹੈ, ਜਿਹੜੇ ਉਹਦੇ ਹੁਕਮ ਵਿੱਚ ਚੱਲਦੇ ਨੇ। ਤਾਂ ਸਤਿ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਅਸਾੜ ਸੁਹੰਦਾ ਤਿਸ ਲੱਗੇ ਜਿਸ ਮਨ ਹਰ ਚਰਨ ਨਿਵਾਸ। ਇਹ ਸਾੜ ਦਾ ਮਹੀਨਾ ਉਹਨਾਂ ਵਾਸਤੇ ਸੁਹਾਵਣਾ ਹੈ ਜਿਨ੍ਹਾਂ ਦੇ ਪਾਸ ਪਰਮ ਪਿਤਾ ਪਰਮਾਤਮਾ ਦਾ ਨਾਮ ਹੈ, ਜਿਨ੍ਹਾਂ ਕੋਲ simran ਹੈ, ਬੰਦਗੀ ਹੈ, ਜਿਹੜੇ ਇੱਕ ਉਹ ਆਪਣੇ guru ਪਿਤਾ ਪਰਮਾਤਮਾ ਦਾ ਇੱਕ ਦਾ ਆਸਰਾ ਤੱਕਦੇ ਨੇ, ਉਹਦਾ ਓਟ ਆਸਰਾ ਤੱਕਦੇ ਨੇ। ਸਤ ਸੰਗਤ ਜੀ, ਉਹਨਾਂ ਵਾਸਤੇ ਇਹ ਮਹੀਨਾ ਜਿਹੜਾ ਹੈ, ਪਾਤਸ਼ਾਹ ਕਹਿੰਦੇ ਨੇ ਸੁਹਾਵਣਾ ਹੈ। ਤੋ ਆਓ ਸਤ ਸੰਗਤ ਜੀ, ਆਪਾਂ ਸਦਾ ਸਭ ਨੇ ਇੱਕ ਆਪਣੇ guru ਪਿਤਾ ਪਰਮਾਤਮਾ ਦਾ ਓਟ ਆਸਰਾ ਤੱਕਣਾ ਹੈ। ਸੰਸਾਰੀ ਬੰਦਿਆਂ ਦੀਆਂ ਆਸਾਂ ਸਭ ਵਿਅਰਥ ਹਨ। ਮਾਨਵ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਇੱਕੋ ਹੀ ਹੈ ਪਰਮਪਿਤਾ ਪਰਮਾਤਮਾ ਜਿਹੜਾ, ਉਹ ਭਗਵਾਨ ਜਿਹੜਾ ਹੈ ਸਭ ਨੂੰ ਦਾਤਾ ਦੇਣ ਵਾਲਾ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਵਾਲਾ, ਉਹਦਾ ਓਟ ਆਸਰਾ ਤੱਕਣਾ ਹੈ, ਉਹਦੇ ਚਰਨਾਂ ਨਾਲ ਆਪਾਂ ਜੁੜ ਕੇ ਰਹਿਣਾ ਹੈ। ਇਹ ਪੰਚਮ ਪਾਤਸ਼ਾਹ ਜੀ ਦੇ ਇਸ ਮਹੀਨੇ ਦੇ ਉਪਦੇਸ਼ ਹਨ। ਤੇ ਪਾਤਸ਼ਾਹ ਕਹਿੰਦੇ ਨੇ, ਅਸਾੜ ਤਪੰਦਾ ਤਿਸ ਲੱਗੇ ਹਰ ਨਾਉ ਨਾ ਜਿੰਨਾ ਪਾਸ। ਇਹ ਅਸਾੜ ਦਾ ਮਹੀਨਾ ਉਹਨਾਂ ਵਾਸਤੇ ਤਪਦਾ ਹੈ ਜਿਨ੍ਹਾਂ ਦੇ ਕੋਲ ਆਪਣੇ guru ਪਿਤਾ ਪਰਮਾਤਮਾ ਦਾ ਨਾਮ ਨਹੀਂ ਹੈ। ਤੇ ਸਤਸੰਗ ਜੀ, ਉਸ ਨਾਮ ਦੇ ਨਾਲ ਆਪਾਂ ਜੁੜਨਾ ਹੈ। ਤੋ ਆਓ ਸਤਿਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਰਹਿਮਤ ਕਰਨ, ਸਾਡੇ ਹਿਰਦੇ ਰੂਪੀ ਘਰ ਹਰ ਵੇਲੇ ਉਹਦੇ ਨਾਮ ਦੀ ਬਦੌਲਤ ਠੰਡ ਪੈ ਜਾਏ। ਤੇ ਸਤਸੰਗ ਜੀ, ਸਦਾ simran ਕਰਨਾ ਹੈ ਉਹਦਾ, ਮਾਲਕ ਦਾ ਬੰਦਗੀ ਕਰਨੀ ਹੈ, ਧੰਨ ਧੰਨ ਸਾਹਿਬ ਸ਼੍ਰੀ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਸਦਾ ਜੁੜੇ ਰਹਿਣਾ ਹੈ। ਆਓ ਇਤਨੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਵਿਚਾਰਾ ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ। ਆਓ ਅਖੀਰ ਦੇ ਵਿੱਚ ਗੁਰਫਤਿਹ ਪ੍ਰਵਾਨ ਕਰੋ ਜੀ। Waheguru ji ਕਾ khalsa, waheguru ji ਕੀ ਫਤਿਹ।